ਜਿਹੜੀਆਂ ਮਿਊਨਿਸਪੈਲਿਟੀ ਦੀਆਂ ਚੋਣਾਂ, ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋਣ ਜਾ ਰਹੀਆਂ ਵਾ, ਇਹ ਬਹੁਤ ਅਹਿਮ ਨੇ। ਇੱਕ ਤੇ ਇਹ ਪਾਰਟੀ ਸਿੰਬਲਸ ਤੇ ਹੁੰਦੀਆਂ, ਸੋ ਸਾਰੀਆਂ ਪਾਰਟੀਆਂ ਵਾਸਤੇ ਬਹੁਤ ਅਹਿਮ ਨੇ ਕਿ ਉਹਨਾਂ ਦਾ ਪਰਫਾਰਮੈਂਸ ਇਹਨਾਂ ਚੋਣਾਂ ਦੇ ਵਿੱਚ ਕਿਹੋ ਜਿਹਾ ਹੋਵੇਗਾ। ਆਮ ਆਦਮੀ ਪਾਰਟੀ ਵਾਸਤੇ ਇਹਨਾਂ ਦੀ ਖਾਸ ਮਹੱਤਤਾ ਵਾ, ਕਿਉਂਕਿ ਇਹਨਾਂ ਦਾ ਅਸਰ ਸਿੱਧਾ ਹੀ ਜੇ 21 ਦਸੰਬਰ ਨੂੰ ਚੋਣਾਂ ਹੁੰਦੀਆਂ ਵਾ ਤੇ ਦਿੱਲੀ ਚੋਣਾਂ ਤੇ ਪਵੇਗਾ। ਦਿੱਲੀ ਦੇ ਵਿੱਚ ਫਰਵਰੀ ਦੇ ਵਿੱਚ ਚੋਣਾਂ ਹੋਣੀਆਂ, ਸੋ ਜੇ ਫਰਵਰੀ ਤੋਂ ਪਹਿਲਾਂ ਪੰਜਾਬ ਦੇ ਵਿੱਚ ਦਸੰਬਰ ਜਾਂ ਜਨਵਰੀ ਚੋਣਾਂ ਹੋ ਜਾਂਦੀਆਂ ਤੇ ਉਹਨਾਂ ਦਾ ਪਰਫਾਰਮੈਂਸ ਇਹਨਾਂ ਚੋਣਾਂ ਦਾ ਜਿਹੋ ਜਿਹਾ ਵੀ ਰਹੂਗਾ, ਉਹਦਾ ਦਿੱਲੀ ਤੇ ਅਸਰ ਪਊਗਾ। ਇਸੇ ਕਰਕੇ ਸ਼ਾਇਦ ਆਮ ਆਦਮੀ ਪਾਰਟੀ ਨਹੀਂ ਸੀ ਚਾਹੁੰਦੀ ਕਿ ਫਰਵਰੀ ਤੋਂ ਪਹਿਲਾਂ ਇਹ ਚੋਣਾਂ ਹੋਣ, ਲੇਕਿਨ ਸੁਪਰੀਮ ਕੋਰਟ ਨੇ ਹਦਾਇਤਾਂ ਦੇ ਕੇ ਇਹ ਚੋਣਾਂ ਜਿਹੜੀਆਂ ਵਾ ਕਰਵਾਈਆਂ। ਹਾਲਾਂਕਿ ਇੱਕ ਮੰਗ ਉੱਠ ਰਹੀ ਆ ਕਿ ਦਸੰਬਰ ਦੀ ਬਜਾਏ, ਕਿਉਂਕਿ ਇਹਨਾਂ ਦਿਨਾਂ ਸ਼ਹੀਦੀ ਦਿਹਾੜੇ ਹੁੰਦੇ ਆ, ਇਹ ਚੋਣਾਂ ਜਿਹੜੀਆਂ ਵਾ ਇਹ ਜਨਵਰੀ ਦੇ ਵਿੱਚ ਹੋਣ। ਆਮ ਆਦਮੀ ਪਾਰਟੀ ਵਾਸਤੇ ਇਹ ਵੀ ਇੱਕ ਤਰੀਕੇ ਦਾ ਇਮਤਿਹਾਨ ਆ ਵੀ ਸ਼ਹਿਰਾਂ ਦੇ ਵਿੱਚ ਉਹਨਾਂ ਦਾ ਪਰਫਾਰਮੈਂਸ ਕਿਹੋ ਜਿਹਾ ਹੋਊਗਾ, ਕਿਉਂਕਿ ਆਮ ਤੌਰ ਤੇ ਸ਼ਹਿਰਾਂ ਦੇ ਵਿੱਚ ਕਾਫੀ ਵੋਟ ਜਿਹੜੀ ਹੈ, ਸ਼ਹਿਰੀ ਵੋਟ, ਉਹ ਭਾਜਪਾ ਨੂੰ ਜਾਂਦੀ ਹੈ। ਕਾਂਗਰਸ ਵਾਸਤੇ ਇਹ ਬਹੁਤ ਚੋਣਾਂ ਖਾਸ ਮਹੱਤਤਾ ਰੱਖਦੀਆਂ, ਕਿਉਂਕਿ ਜ਼ਿਮਨੀ ਚੋਣਾਂ ਦੇ ਵਿੱਚ ਕਾਂਗਰਸ ਦਾ ਪਰਫਾਰਮੈਂਸ ਸਹੀ ਨਹੀਂ ਰਿਹਾ। ਚਾਰਾਂ ਦੇ ਵਿੱਚੋਂ ਸਿਰਫ ਇੱਕੋ ਹੀ ਚੋਣ ਕਾਂਗਰਸ ਜਿੱਤ ਸਕੀ। ਸੋ ਉਹਨਾਂ ਨੂੰ ਲੱਗਦਾ ਵਾ ਕਿ ਇਹਨਾਂ ਚੋਣਾਂ ਦੇ ਵਿੱਚ ਪਰਫਾਰਮੈਂਸ ਸਾਡਾ ਬਿਹਤਰ ਹੋਊਗਾ ਤੇ ਸਾਡਾ ਕਾਡਰ ਜਿਹੜਾ ਵਾ ਉਹਦੀ ਹੌਸਲਾ ਅਫਜ਼ਾਈ ਹੋਊਗੀ ਔਰ 2027 ਦੇ ਵਿੱਚ ਉਹ ਹੋਰ ਬਿਹਤਰ ਪਰਫਾਰਮੈਂਸ ਜਿਹੜਾ ਵਾ ਦੇ ਸਕੇਗੀ। ਅਕਾਲੀ ਦਲ ਨੇ ਜ਼ਿਮਨੀ ਚੋਣਾਂ ਨਹੀਂ ਲੜੀਆਂ, ਇਹ ਚੋਣਾਂ ਲੜਨ ਜਾ ਰਹੀ ਆ। ਸੋ ਉਹਨਾਂ ਵਾਸਤੇ ਇਹ ਚੋਣਾਂ ਬਹੁਤ ਮਹੱਤਤਾ ਰੱਖਦੀਆਂ ਵਾ ਤੇ ਉਹਨਾਂ ਨੂੰ ਇਹ ਵੀ ਲੱਗਦਾ ਵਾ ਕਿ ਜਿਹੜਾ ਆ ਹੁਣੇ ਬਹੁਤ ਸਾਰੇ ਅਕਾਲੀ ਦਲ ਦੇ ਜਿਹੜੇ ਲੀਡਰ ਸਨ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਪੇਸ਼ ਹੋਏ, ਉਹਨਾਂ ਨੂੰ ਸਜ਼ਾ ਲੱਗੀ। ਸੋ ਉਹ ਅਕਾਲੀ ਦਲ ਦੇਖਣਾ ਚਾਹੂਗਾ ਵੀ ਉਹਨਾਂ ਨੇ ਸਜ਼ਾ ਸੰਪੂਰਨ ਕੀਤੀ, ਮੰਨੀ, ਸਜ਼ਾ ਕੱਟ ਰਹੇ ਆ, ਸਜ਼ਾ ਭੁਗਤ ਰਹੇ ਆ। ਸੋ ਉਹਨਾਂ ਨੂੰ ਲੱਗਦਾ ਵਾ ਕਿ ਉਹਦੇ ਨਾਲ ਸ਼ਾਇਦ ਸਾਨੂੰ ਹਮਦਰਦੀ ਮਿਲੇਗੀ। ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਕਿਸਮਤ ਨਾਲ ਬਚ ਗਏ ਉਹ। ਸੋ ਉਹਨਾਂ ਨੂੰ ਇਹ ਵੀ ਲੱਗਦਾ ਵਾ ਕਿ ਇਹ ਹਮਲੇ ਦਾ ਉਹਨਾਂ ਨੂੰ ਅਨਫੋਰਚੂਨੇਟ ਕਹਿਣਾ ਨਹੀਂ ਚਾਹੀਦਾ ਕਿ ਸ਼ਾਇਦ ਕੁਝ ਹਮਦਰਦੀ ਵੀ ਮਿਲੇ ਕਿ ਕਿਵੇਂ ਸਾਡੇ ਲੀਡਰ ਇੰਨੇ ਨਿਮਰਤਾ ਸਹਿਤ ਅਕਾਲ ਤਖਤ ਅੱਗੇ ਪੇਸ਼ ਹੋਏ, ਸਜ਼ਾ ਜੋ ਮਿਲੀ ਉਹ ਪੂਰੀ ਕਰ ਰਹੇ ਆ, ਪਰ ਫਿਰ ਵੀ ਉਹਨਾਂ ਤੇ ਹਮਲਾ ਹੋਇਆ। ਸੋ ਇਹ ਖਾਸ ਕਰਕੇ ਉਹਨਾਂ ਵਾਸਤੇ ਇੰਪੋਰਟੈਂਸ ਆ। ਪਰ ਮੇਰਾ ਆਪਣਾ ਮੰਨਣਾ ਵਾ, ਜੋ ਸਾਡੇ ਕੁਝ ਕਾਲਰਸ ਨੇ ਵੀ ਕਿਹਾ, ਕੁਝ ਸਾਡੇ ਕਮੈਂਟਸ ਵੀ ਇੱਥੇ ਆਏ, ਕਿ ਜਿਵੇਂ ਲੋਕ ਸਭਾ ਤੇ ਵਿਧਾਨ ਸਭਾ ਦਾ ਇੱਕ ਸਮਾਂ ਮਿੱਥਿਆ ਹੁੰਦਾ ਕਿ ਟਰਮ ਪੂਰੀ ਹੋਣ ਤੋਂ ਪਹਿਲਾਂ ਚੋਣ ਪ੍ਰਕਿਰਿਆ ਜਿਹੜੀ ਆ 2 ਮਹੀਨੇ ਪਹਿਲਾਂ, 3 ਮਹੀਨੇ ਸ਼ੁਰੂ ਹੋ ਜਾਂਦੀ ਆ ਤੇ ਟਰਮ ਹੋਣ ਤੋਂ ਪਹਿਲਾਂ ਹਫਤਾ 10 ਦਿਨ ਪਹਿਲਾਂ ਉਹ ਚੋਣ ਪ੍ਰਕਿਰਿਆ ਖਤਮ ਹੋ ਜਾਂਦੀ ਹੈ, ਤਾਂ ਕਿ ਨਵੀਂ ਸਰਕਾਰ ਜਿਹੜੀ ਆ ਉਹ ਟੇਕ ਓਵਰ ਕਰ ਸਕੇ। ਉਸੇ ਤਰ੍ਹਾਂ ਹੀ ਜਦੋਂ ਪੰਚਾਇਤ ਦੀਆਂ ਚੋਣਾਂ, ਪੰਚਾਇਤ ਦੀ ਮਿਆਦ ਜਾਂ ਮਿਊਨਿਸਪੈਲਿਟੀਆਂ ਦੀ ਮਿਆਦ ਖਤਮ ਹੋਣੀ ਹੋਵੇ ਤੇ ਇਹ ਚੋਣ ਪ੍ਰਕਿਰਿਆ ਜਿਹੜੀ ਆ 2 ਮਹੀਨੇ ਪਹਿਲਾਂ ਸ਼ੁਰੂ ਹੋ ਜਾਣੀ ਚਾਹੀਦੀ ਹੈ, ਤਾਂ ਕਿ ਮਿਆਦ ਖਤਮ ਹੋਣ ਤੋਂ ਪਹਿਲਾਂ ਹੀ ਨਵੀਂ ਟੀਮ ਜਿਹੜੀ ਆ ਉਹ ਤਿਆਰ ਹੋਵੇ।
ਇਹਦੇ ਲਈ ਮੇਰੇ ਖਿਆਲ ਸਾਡੇ ਸੰਵਿਧਾਨ ਦੇ ਵਿੱਚ ਇੱਕ ਸੋਧ ਕਰਨ ਦੀ ਲੋੜ ਆ ਔਰ ਸੋਧ ਕਰਕੇ ਇਹਨਾਂ ਚੋਣਾਂ ਨੂੰ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹੇਠ ਕਰਾਇਆ ਜਾਵੇ ਜਾਂ ਜਿਹੜੀਆਂ ਸਟੇਟ ਇਲੈਕਸ਼ਨ ਕਮਿਸ਼ਨਸ ਆ, ਉਹਨਾਂ ਨੂੰ ਡਾਇਰੈਕਟਲੀ ਚੋਣ ਕਮਿਸ਼ਨ ਆਫ ਇੰਡੀਆ ਦੇ ਹੇਠ ਕੀਤਾ ਜਾਵੇ, ਉੱਥੋਂ ਡਾਇਰੈਕਸ਼ਨਸ ਆਉਣ ਔਰ ਉਹ ਇਨਸ਼ੋਰ ਕਰਨ ਵੀ ਇਹ ਨਿਰਪੱਖ ਤੇ ਸਹੀ ਤਰੀਕੇ ਨਾਲ ਇਹ ਚੋਣਾਂ ਜਿਹੜੀਆਂ ਵਾ ਇਹ ਕਰਾਈਆਂ ਜਾਣ। ਜਿਵੇਂ ਹੁਣ ਚੱਲ ਰਿਹਾ ਵਾ, ਇਹ ਨਹੀਂ ਹੋਣਾ ਚਾਹੀਦਾ। ਇਸ ਤੋਂ ਇਲਾਵਾ ਜੇ ਡੀਲਿਮਿਟੇਸ਼ਨ, ਆਮ ਆਦਮੀ ਪਾਰਟੀ ਸਰਕਾਰ ਨੇ ਚੋਣਾਂ ਲੇਟ ਕੇ ਕਰਾਈਆਂ ਵੀ ਅਸੀਂ ਡੀਲਿਮਿਟੇਸ਼ਨ ਕਰਨੀ, ਵਾਰਡਬੰਦੀ ਦੁਬਾਰਾ ਕਰਨੀ ਆ। ਡੀਲਿਮਿਟੇਸ਼ਨ ਪ੍ਰੋਸੈਸ ਜਿਹੜਾ ਵਾ, ਉਹ ਜਿਹੜਾ 5 ਸਾਲ ਦਾ ਟਾਈਮ ਹੁੰਦਾ ਵਾ, ਜਿਹੜੀ ਪਹਿਲੀ ਟੈਨਿਓਰ ਆ, ਉਹਦੇ ਵਿੱਚ ਹੀ ਹੋਣੀ ਚਾਹੀਦੀ ਹੈ। ਤੁਸੀਂ ਚੋਣਾਂ ਮਿਆਦ ਖਤਮ ਹੋ ਗਈ, ਫਿਰ ਤੁਸੀਂ ਕਹੋ ਜੀ ਹੁਣ ਅਸੀਂ ਵਾਰਡਬੰਦੀ ਕਰਨੀ ਆ, ਇਹ ਨਹੀਂ ਹੋਣਾ ਚਾਹੀਦਾ। ਜੇ ਮਿਆਦ ਖਤਮ ਹੋ ਗਈ ਤੇ ਜਿਹੜੀ ਪੁਰਾਣੀ ਵਾਰਡਬੰਦੀ ਹੋਈ ਆ, ਉਹਦੇ ਤੇ ਹੀ ਹੋਣਗੀਆਂ, ਜਿਵੇਂ ਸੁਪਰੀਮ ਕੋਰਟ ਨੇ ਕਰਵਾਈਆਂ ਹੋਣ। ਸੋ ਇਹ ਜਿਹੜਾ ਬਹਾਨਾ ਮਾਰਿਆ ਵਾ ਜਾਂ ਮਾਰਨ ਦੀ ਕੋਸ਼ਿਸ਼ ਕੀਤੀ ਕਿ ਵਾਰਡਬੰਦੀ ਜਿਹੜੀ ਆ ਉਹ ਕਰਾਉਣੀ ਆ, ਉਹ ਵਾਰਡਬੰਦੀ ਉਸ ਸਮੇਂ ਦੇ ਵਿੱਚ ਹੀ ਕਰਾਉਣੀ ਚਾਹੀਦੀ ਆ। ਹੁਣ ਜੇ ਵਾਰਡਬੰਦੀ ਹੋਣੀ ਆ ਤੇ ਇਹਨਾਂ ਚੋਣਾਂ ਤੋਂ ਬਾਅਦ ਇਮੀਡੀਏਟਲੀ ਪ੍ਰੋਸੈਸ ਸ਼ੁਰੂ ਹੋ ਜਾਣਾ ਚਾਹੀਦਾ ਤਾਂ ਕਿ ਅਗਲੀਆਂ ਚੋਣਾਂ ਨਵੀਂ ਵਾਰਡਬੰਦੀ ਦੇ ਤਹਿਤ ਹੋ ਸਕਣ। ਖਰਚ ਸੀਮਾ ਜਿਹੜੀ ਫਿਕਸ ਕੀਤੀ ਆ ਚੋਣ ਕਮਿਸ਼ਨ ਨੇ, ਉਹ ਬਹੁਤ ਘੱਟ ਆ। 4 ਲੱਖ ਮਿਊਨਿਸਪਲ ਕਾਰਪੋਰੇਸ਼ਨਸ, 4-5 ਵੱਡੇ ਸ਼ਹਿਰ ਹੈ ਜਿੱਥੇ ਪੰਜ ਵੱਡੀਆਂ ਕਾਰਪੋਰੇਸ਼ਨਸ ਆ। ਸੋ ਉਹਨਾਂ ਵਾਸਤੇ ਜਿਹੜੀ ਕਾਰਪੋਰੇਸ਼ਨ ਬਹੁਤ ਫੰਡ ਹੁੰਦੇ ਆ, ਬਹੁਤ ਉਹਨਾਂ ਕੋਲ ਪੈਸਾ ਵਾ, ਵਿਕਾਸ ਦੇ ਬਹੁਤ ਕੰਮ ਕਰਨੇ ਆ। ਸੋ ਇਹ ਜਿਹੜੀ ਸੀਮਾ ਵਾ ਘੱਟੋ ਘੱਟ ਵੀ 2-3 ਗੁਣਾ ਹੋਣੀ ਚਾਹੀਦੀ। 4 ਲੱਖ ਦੀ ਬਜਾਏ 15 ਜਾਂ 20 ਲੱਖ ਰੁਪਈਆ ਜ਼ਰੂਰ ਹੋਣਾ ਚਾਹੀਦਾ। ਨਹੀਂ ਤੇ ਬੇਈਮਾਨੀ ਕਰਦੇ ਆ, ਝੂਠ ਬੋਲਦੇ ਆ। ਕਿਉਂ ਝੂਠ ਬੁਲਾਉਣਾ ਆਪਾਂ ਉਹਨਾਂ ਨੂੰ? ਜੇ ਪੰਚਾਇਤੀ ਇਲੈਕਸ਼ਨਸ ਦੇ ਵਿੱਚ ਲੱਖਾਂ ਰੁਪਈਏ ਖਰਚ ਹੁੰਦੇ ਆ ਤੇ ਇਹਨਾਂ ਕਾਰਪੋਰੇਸ਼ਨ ਚੋਣਾਂ ਦੇ ਵਿੱਚ ਜਿੱਥੇ ਬਜਟ ਕਿਤੇ ਜ਼ਿਆਦਾ ਵਾ, ਵਿਕਾਸ ਦੇ ਕੰਮ ਕਿਤੇ ਜ਼ਿਆਦਾ ਹੋਣੇ ਆ, ਤੇ ਉੱਥੇ ਤੇ ਖਰਚ ਦੀ ਸੀਮਾ ਵਧਣੀ ਚਾਹੀਦੀ ਆ। ਸੋ ਮੇਰਾ ਖਿਆਲ ਹੈ ਕਿ ਘੱਟੋ ਘੱਟ 4 ਲੱਖ ਦੀ ਬਜਾਏ ਜਾਂ ਜੋ ਵੀ ਹੁਣ ਸੀਮਾ ਹੈ, ਉਹਨੂੰ 3 ਗੁਣਾ ਜਾਂ 4 ਗੁਣਾ ਜ਼ਰੂਰ ਕਰ ਦਿੱਤਾ ਜਾਵੇ। ਇਸੇ ਤਰ੍ਹਾਂ ਕੁਆਲੀਫਿਕੇਸ਼ਨ ਵੀ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਕਾਉਂਸਲਰਸ ਨੇ ਔਰ ਜਿਹੜਾ ਮੇਅਰ ਹੈ, ਉਹਦੇ ਕੋਲ ਤਾਕਤਾਂ ਬਹੁਤ ਨੇ, ਸਾਰਾ ਸ਼ਹਿਰ ਉਹਨਾਂ ਹੀ ਚਲਾਉਣਾ। ਹਾਲਾਂਕਿ ਇਹ ਬਹੁਤ ਸਾਰੀਆਂ ਤਾਕਤਾਂ ਉਹਨਾਂ ਨੂੰ ਨਹੀਂ ਦਿੱਤੀਆਂ ਗਈਆਂ। ਸੋ ਇਸ ਕਰਕੇ ਪਹਿਲਾਂ ਤਾਂ ਬੇਸਿਕ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਤਾਂ ਕਿ ਬਹੁਤ ਸਾਰੇ ਜਿਹੜੇ ਛੋਟੇ ਪ੍ਰਾਪਰਟੀ ਡੀਲਰਸ ਨੇ, ਜਿਹੜਾ ਪੈਸਾ ਬਣਾਉਣ ਵਾਸਤੇ ਉੱਥੇ ਜਾਂਦੇ ਆ, ਉਹ ਉਸ ਦੇ ਵਿੱਚੋਂ ਬਾਹਰ ਹੋ ਜਾਣ। BA ਮੇਰਾ ਖਿਆਲ ਹੈ ਕੁਆਲੀਫਿਕੇਸ਼ਨ ਜਿਹੜੀ ਆ ਉਹ ਜ਼ਰੂਰੀ ਹੋਣੀ ਚਾਹੀਦੀ ਹੈ ਕਾਉਂਸਲਰ ਬਣਨ ਵਾਸਤੇ ਵੀ। ਔਰ ਇਸ ਤੋਂ ਇਲਾਵਾ ਉਹਨਾਂ ਨੂੰ ਤਨਖਾਹ ਵੀ ਬਿਹਤਰ ਹੋਣੀ ਚਾਹੀਦੀ ਹੈ। ਜੇ ਹੁਣ 5-5 ਹਜ਼ਾਰ ਰੁਪਏ ਛੋਟੀਆਂ ਕਾਰਪੋਰੇਸ਼ਨ ਕੌਂਸਲਾਂ ਦੇ ਵਿੱਚ ਤਨਖਾਹ ਵਾ, ਘੱਟੋ ਘੱਟ 20-20 ਹਜ਼ਾਰ ਜਾਂ 15,000 ਉਹਨਾਂ ਦੀ ਹੋਣੀ ਚਾਹੀਦੀ, ਐਟਲੀਸਟ ਉਹਨਾਂ ਦਾ ਮਾੜਾ ਮੋਟਾ ਚਾਹ ਪਾਣੀ ਦਾ ਖਰਚ ਤੇ ਚੱਲੇ ਨਾ। ਸੋ ਤਨਖਾਹ ਵੀ ਜ਼ਿਆਦਾ ਹੋਣੀ ਚਾਹੀਦੀ ਆ ਔਰ ਉਹਨਾਂ ਦੀ ਕੋਈ ਨਾ ਕੋਈ ਕੁਆਲੀਫਿਕੇਸ਼ਨ ਵੀ ਹੋਣੀ ਚਾਹੀਦੀ ਆ। ਸਿਟੀ ਪਲੈਨਿੰਗ ਜਿਹੜੀ ਆ ਸਾਰੀ ਮੇਅਰ ਦੇ ਹੱਥ ਦੇ ਵਿੱਚ ਹੁੰਦੀ ਆ। ਸੋ ਇਸ ਕਰਕੇ ਚੰਗੇ ਮੇਅਰ ਸਾਨੂੰ ਚੁਣਨੇ ਚਾਹੀਦੇ ਆ, ਪੜ੍ਹੇ ਲਿਖੇ ਮੇਅਰ ਸਾਨੂੰ ਚੁਣਨੇ ਚਾਹੀਦੇ ਆ। ਮੇਰਾ ਆਪਣਾ ਮੰਨਣਾ ਵਾ ਕਿ ਇਹ ਜਿਹੜਾ ਸਾਰਾ ਹੀ ਪ੍ਰੋਸੈਸ ਆ, ਉਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਆ ਤਾਂ ਕਿ ਚੰਗੀਆਂ ਟੀਮਸ ਹੋਣ ਕਾਰਪੋਰੇਸ਼ਨ ਤੇ ਕੌਂਸਲ ਦੀਆਂ ਤੇ ਉਹ ਚੰਗੇ ਸ਼ਹਿਰ ਉਹ ਉਸਾਰ ਸਕਣ ਜਾਂ ਉਹਨਾਂ ਦਾ ਵਿਕਾਸ ਕਰ ਸਕਣ।